ਜਿਹੜਾ ਤੁਹਾਡਾ ਢਿੱਡ ਆ, ਆਹ ਜਿਹੜਾ ਸਾਈਡਾਂ ਦੀ ਚਰਬੀ ਆ ਜਾਂ ਫੈਟ ਢਿੱਡ ਬਾਹਰ ਨਿਕਲਿਆ ਹੋਇਆ, ਇਹਦਾ ਜ਼ਿਆਦਾ ਜ਼ੋਰ ਲੱਗੇਗਾ। ਆਣੇ ਚਾਹੀਦੇ ਤੁਹਾਡੇ ਜਿੱਥੋਂ ਤੱਕ ਅੱਗੇ ਤੱਕ ਹੁੰਦੇ ਆ। ਫਿਰ ਇਹਨੂੰ ਸਲੋ ਥੱਲੇ ਲੈ ਕੇ ਆਉਣਾ। ਢਿੱਡ ਦੀ ਚਰਬੀ ਆ ਜਿਹੜੀ ਉਹ ਤਾਂ ਘਟੇਗੀ ਜੇ ਤੁਸੀਂ ਢਿੱਡ ਦਾ ਤੁਹਾਡੀ ਜਿਹੜੀ ਢਿੱਡ ਦੀ ਜਿੰਨੀ ਵੀ ਚਰਬੀ ਆ ਉਹ ਪਿਘਲਣੀ ਸ਼ੁਰੂ ਹੋ ਜਾਏਗੀ। ਜੇ ਸਾਈਡਾਂ ਦੀ ਚਰਬੀ ਆ ਇਹਦਾ ਜ਼ੋਰ ਲੱਗੇਗਾ, ਜਿਵੇਂ ਤੁਸੀਂ ਇੱਦਾਂ ਕਰੋਗੇ ਤਾਂ ਇਸ ਸਾਈਡ ਤੇ ਜ਼ੋਰ ਲੱਗੇਗਾ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroay fitness ਦੇ ਵਿੱਚ ਹੀ। ਸੋ ਦੋਸਤੋ, ਮੇਰੇ ਨਾਲ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮਤਲਬ ਸਵਾਲ ਆਏ, ਉਹ ਕਹਿੰਦੇ ਕਿ ਵੀਰ ਜੀ ਸਾਡੇ ਨਾਲ ਮਤਲਬ ਵੀ ਸਾਰੇ ਸਰੀਰ ਦੀ ਜਿਹੜੀ ਚਰਬੀ ਆ ਉਹ ਤਾਂ ਘੱਟ ਜਾਂਦੀ ਆ, ਪਰ ਜਿਹੜਾ ਸਾਡਾ ਢਿੱਡ ਆ ਉਹਦੀ ਚਰਬੀ ਨਹੀਂ ਸਾਡੀ ਘਟਦੀ ਹੈਗੀ, ਢਿੱਡ ਸਾਡਾ ਉੱਦਾਂ ਦਾ ਉੱਦਾਂ ਹੀ ਆ ਵੀ ਪਤੀਲੇ ਵਾਂਗੂ ਬਾਹਰ ਨੂੰ ਨਿਕਲਿਆ ਹੋਇਆ ਵੀ ਉਹਦੇ ਵਾਸਤੇ ਸਾਨੂੰ ਕੋਈ ਐਕਸਰਸਾਈਜ਼ ਦੱਸੋ। ਸੋ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਮਤਲਬ ਤੁਸੀਂ ਨਾ ਘਰ ਦੇ ਵਿੱਚ ਰਹਿ ਕੇ ਹੀ ਤੁਸੀਂ ਪੰਜ ਸੱਤ ਐਕਸਰਸਾਈਜ਼ ਦੱਸਿਆ ਸੀ ਮੈਂ ਤੁਹਾਨੂੰ ਘਰੇ ਹੀ ਤੁਸੀਂ ਕਿਵੇਂ ਕਰਨੇ ਨੇ, ਜਿਹਦੇ ਨਾਲ ਮਤਲਬ ਵੀ ਤੁਹਾਡੀ ਢਿੱਡ ਦੀ ਜਿਹੜੀਆਂ ਉਹ ਚਰਬੀ ਆ, ਤੁਹਾਡੀ ਢਿੱਡ ਦੀ ਜਿਹੜੀ ਚਰਬੀ ਆ ਉਹ ਖਤਮ ਹੋ ਜਾਏਗੀ, ਹੈ ਨਾ। ਉਹ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਉਹ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ, ਕਹਿੰਦੇ ਵੀਰ ਜੀ ਸਾਨੂੰ ਇੱਦਾਂ ਦੀਆਂ ਹੋਰ ਵੀਡੀਓ ਦੱਸੋ ਜਿਹੜੀ ਮਤਲਬ ਅਸੀਂ ਘਰ ਦੇ ਵਿੱਚ ਕਰ ਲਈਏ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਦੇਖੋ ਜਿਹੜਾ ਤੁਹਾਡਾ ਢਿੱਡ ਹੈ ਨਾ, ਢਿੱਡ ਕਿਉਂ ਵੱਡਾ ਹੋ ਜਾਂਦਾ ਵਾ। ਦੇਖੋ ਤੁਸੀਂ ਸਾਰਾ ਦਿਨ ਵਰਕਆਊਟ ਕਰਦੇ ਜੀ, ਮੰਨ ਕੇ ਚੱਲੋ ਕੋਈ ਵਰਕ ਕਰਦੇ ਹੋ, ਇੱਕ ਥਾਂ ਤੋਂ ਦੂਜੀ ਥਾਂ ਤੇ ਜਦੋਂ ਤੁਸੀਂ ਜਾਂਦੇ ਹੋ ਨਾ, ਲੱਤਾਂ ਦਾ ਸਹਾਰਾ ਲੈ ਕੇ ਜਾਂਦੇ ਹੋ ਜਾਂ ਤੁਸੀਂ ਕੋਈ ਕੰਮ ਕਰਦੇ ਹੋ, ਹੱਥਾਂ ਦਾ ਲੋੜ ਪੈਂਦੀ ਆ, ਯਾਨੀ ਕਿ ਤੁਹਾਡੇ ਹੱਥਾਂ ਦੇ ਉੱਤੇ, ਥਾਈ ਦੇ ਉੱਤੇ, ਆਪਣੇ ਮੰਨ ਲਓ ਆਪਣੇ ਆਰਮ ਹੋ ਗਈਆਂ, ਬਾਹਾਂ ਹੋ ਗਈਆਂ ਜਾਂ ਆਪਣੇ ਲੱਤਾਂ ਹੋ ਗਈਆਂ, ਇਹਨਾਂ ਦੇ ਉੱਤੇ ਫੈਟ ਤਾਂ ਨਹੀਂ ਜੰਮਦੀ ਹੈਗੀ ਕਿਉਂਕਿ ਤੁਸੀਂ ਇਹਦੇ ਨਾਲ ਵਰਕਆਊਟ ਕਰਦੇ ਹੋ, ਤੁਸੀਂ ਡੇਲੀ ਤੁਰਦੇ ਫਿਰਦੇ ਰਹਿੰਦੇ ਹੋ। ਢਿੱਡ ਦੀ ਫੈਟ ਤਾਂ ਵੱਧ ਜਾਂਦੀ ਹੈ, ਤੁਹਾਡਾ ਢਿੱਡ ਤਾਂ ਵੱਧ ਜਾਂਦਾ ਵਾ ਕਿਉਂਕਿ ਤੁਸੀਂ ਢਿੱਡ ਨਾਲ ਕੋਈ ਵਰਕਆਊਟ ਕਰਦੇ ਨਹੀਂ ਹੈਗੇ। ਢਿੱਡ ਦੀ ਚਰਬੀ ਹੈ ਜਿਹੜੀ ਉਹ ਤਾਂ ਘਟੇਗੀ ਜੇ ਤੁਸੀਂ ਢਿੱਡ ਦਾ ਵਰਕਆਊਟ ਕਰੋਗੇ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਢਿੱਡ ਦਾ ਹੀ ਵਰਕਆਊਟ ਦੱਸੂੰਗਾ, ਤੁਸੀਂ ਕਿਵੇਂ ਕਰਨਾ, ਕਿਹੜੀਆਂ ਐਕਸਰਸਾਈਜ਼ਾਂ ਨੇ, ਕਿੰਨੀਆਂ ਐਕਸਰਸਾਈਜ਼ਾਂ ਕਰਨੀਆਂ ਨੇ ਤੇ ਕਦੋਂ ਕਰਨੀਆਂ ਨੇ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਨਾ ਵੀ ਤੁਸੀਂ ਕਿਵੇਂ ਕਿਵੇਂ ਮਤਲਬ ਵੀ ਉਹ ਐਕਸਰਸਾਈਜ਼ ਕਰਨੀਆਂ ਨੇ, ਉਹਨਾਂ ਨੂੰ ਮਤਲਬ ਲੋਕਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ। ਉਹ ਕਹਿੰਦੇ ਕਿ ਵੀਰ ਜੀ ਸਾਨੂੰ ਪੰਜ ਸੱਤ ਐਕਸਰਸਾਈਜ਼ਾਂ ਹੋਰ ਦੱਸੋ ਜਿਹਦੇ ਨਾਲ ਮਤਲਬ ਵੀ ਅਸੀਂ ਹੋਰ ਐਕਸਰਸਾਈਜ਼ ਕਰ ਸਕੀਏ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੁਸੀਂ ਆਹ ਐਕਸਰਸਾਈਜ਼ ਕਰਿਓ, ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਹਾਨੂੰ ਮੈਂ ਲਿਖ ਕੇ ਦਿੰਦਾ, ਤੁਹਾਡੀ ਜਿਹੜੀ ਢਿੱਡ ਦੀ ਚਰਬੀ ਆ ਨਾ ਉਹ ਬੜੀ ਛੇਤੀ ਤੁਹਾਡੀ ਖੁਰਨੀ ਸ਼ੁਰੂ ਹੋ ਜਾਏਗੀ। ਸੋ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਤੁਸੀਂ ਆਪਣੇ ਘਰ ਦੇ ਵਿੱਚ ਮਤਲਬ ਮੰਨ ਕੇ ਚੱਲੋ ਤੁਸੀਂ ਜਿੰਮ ਵਗੈਰਾ ਦੇ ਵਿੱਚ ਤੁਸੀਂ ਨਹੀਂ ਜਾ ਸਕਦੇ ਹੈਗੇ, ਹਨਾ, ਤੁਸੀਂ ਕੀ ਕਰਨਾ, ਤੁਹਾਡੇ ਘਰ ਦੇ ਵਿੱਚ ਇੱਕ ਮਤਲਬ ਵੀ ਇੱਦਾਂ ਦਾ ਮਤਲਬ ਵੀ ਟੇਬਲ ਪਿਆ ਹੋਣਾ, ਸਿੰਪਲ ਟੇਬਲ ਹੁੰਦਾ ਨਾ ਜਿਹਦੇ 'ਤੇ ਮੈਂ ਬੈਠਾ ਵਾਂ, ਸਿੰਪਲ ਟੇਬਲ ਹੋ ਗਿਆ, ਜਾਂ ਉੱਦਾਂ ਦਾ ਤੁਸੀਂ ਟੇਬਲ ਲੈ ਲਿਓ, ਜਾਂ ਫਿਰ ਤੁਸੀਂ ਮਤਲਬ ਚਾਰਪਾਈ ਜਿਹਨੂੰ ਆਪਾਂ ਮੰਜਾ ਕਹਿੰਦੇ ਹਾਂ, ਮੰਜਾ ਹੋਵੇ ਜਾਂ ਫਿਰ ਬੈੱਡ ਹੋਵੇ, ਤੁਸੀਂ ਇੱਦਾਂ ਦਾ ਲੈ ਲੈਣਾ। ਤੇ ਤੁਸੀਂ ਉੱਤੇ ਜਿਹੜੀ ਪਹਿਲੀ ਐਕਸਰਸਾਈਜ਼ ਹੈ ਤੁਸੀਂ ਕਿਵੇਂ ਕਰਨਾ ਵਾ, ਐਕਸਰਸਾਈਜ਼ ਕਰਨ ਤੋਂ ਪਹਿਲਾਂ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਵਾਰਮ ਅਪ ਆ ਜਿਹੜਾ ਵਾਰਮ ਅਪ ਕਰਨਾ ਉਹ ਬਹੁਤ ਜ਼ਰੂਰੀ ਆ। ਵਾਰਮ ਅਪ ਕਰਕੇ ਤੁਸੀਂ ਦਸ ਪੰਦਰਾਂ ਮਿੰਟ ਮਤਲਬ ਵੋਕ ਕਰ ਲਓ ਜਾਂ ਫਿਰ ਰਨਿੰਗ ਕਰ ਲਓ। ਉਸ ਤੋਂ ਬਾਅਦ ਤੁਸੀਂ ਆਹ ਜਿਹੜੀ ਐਕਸਰਸਾਈਜ਼ ਆ ਤੁਸੀਂ ਇਹ ਸ਼ੁਰੂ ਕਰਨੀ ਆ। ਪਹਿਲੀ ਐਕਸਰਸਾਈਜ਼ ਕਿਵੇਂ ਆ, ਤੁਸੀਂ ਸਿੰਪਲ ਇੱਦਾਂ ਲੇਟ ਜਾਣਾ ਇਹਦੇ 'ਤੇ, ਸਿੰਪਲ ਬਿਲਕੁਲ ਫਲੈਟ ਲੇਟ ਜਾਣਾ। ਫਲੈਟ ਲੇਟ ਕੇ ਪਿੱਛੇ ਜਿੱਥੇ ਹੱਥ ਪੈਂਦਾ ਹੋਇਆ ਹੱਥ ਪਾ ਲਿਓ ਤੁਸੀਂ, ਤੇ ਤੁਸੀਂ ਇੱਦਾਂ ਲੱਤਾਂ ਨੇ ਜਿਹੜੀਆਂ ਇਹ ਲੱਤਾਂ ਤੁਸੀਂ ਇੱਦਾਂ ਰੱਖ ਲੈਣਾ, ਇਹਨਾਂ ਨੂੰ ਲੱਤਾਂ ਨੂੰ ਰੱਖ ਕੇ ਇਹਨੂੰ ਨੀਚੇ ਰੱਖ ਲੈਣਾ। One two ਤਿੰਨ, ਚਾਰ, ਪੰਜ। ਜਦੋਂ ਉੱਪਰ ਲੈ ਕੇ ਜਾਣਾ ਵਾ, ਜਦੋਂ ਤੁਸੀਂ ਇਹਨੂੰ ਉੱਪਰ ਲੈ ਕੇ ਜਾਣਾ, ਫਾਸਟ ਲੈ ਕੇ ਜਾਣਾ, ਉੱਪਰ ਲਿਆ ਕੇ ਸਿੱਧਾ ਲਿਆ ਕੇ ਇਹਨੂੰ ਸਲੋ ਸਲੋ ਥੱਲੇ ਲੈ ਕੇ ਆਉਣਾ ਵਾ। ਜਿਹੜਾ ਤੁਹਾਡਾ ਢਿੱਡ ਆ, ਆਹ ਜਿਹੜਾ ਸਾਈਡਾਂ ਦੀ ਚਰਬੀ ਆ ਜਾਂ ਫੈਟ ਢਿੱਡ ਬਾਹਰ ਨਿਕਲਿਆ ਹੋਇਆ, ਇਹਦਾ ਜ਼ਿਆਦਾ ਜ਼ੋਰ ਲੱਗੇਗਾ ਤੇ ਇਹ ਆਟੋਮੈਟਿਕ ਇਹਦੀ ਫੈਟ ਜਿਹੜੀ ਪਿਘਲਣੀ ਸ਼ੁਰੂ ਹੋ ਜਾਏਗੀ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਹੈ ਜੀ ਆਪਣੀ, ਇਹਦੇ ਨਾਲ ਦੀ ਤੁਸੀਂ ਇਸੇ ਤਰ੍ਹਾਂ ਤੁਸੀਂ ਪਏ ਰਹਿਣਾ ਤੇ ਜਿਹੜੇ ਤੁਸੀਂ ਅਗਲੀ ਸਾਲ ਇੱਦਾਂ ਲੱਤਾਂ ਰੱਖ ਰੱਖ ਲੈਣੀਆਂ ਤੁਸੀਂ। ਹੁਣ ਇਹਨੂੰ ਰੱਖ ਕੇ ਸਿੱਧਾ ਕਰਨਾ, one two three, one two three। ਇੱਕ ਵਾਰ ਤੁਸੀਂ ਰਾਈਟ ਲੱਤ ਨੂੰ ਚੱਕਣਾ, ਫਿਰ ਤੁਸੀਂ ਲੈਫਟ ਨੂੰ, ਫਿਰ ਦੋਨਾਂ ਨੂੰ ਇਕੱਠੇ ਕਰਕੇ ਇੱਦਾਂ ਲੈਣਾ ਸੀ ਇੱਦਾਂ ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਇੱਕ, ਦੋ, ਤਿੰਨ। ਹੁਣ ਇਹ ਆਪਣੀਆਂ ਦੋ ਐਕਸਰਸਾਈਜ਼ ਹੋ ਗਿਆ। ਹੁਣ ਜਿਹੜੀ ਤੀਜੀ ਐਕਸਰਸਾਈਜ਼ ਆਪਣੀ, ਤੁਸੀਂ ਇਸੇ ਤਰ੍ਹਾਂ ਤੁਸੀਂ ਪਏ ਰਹਿਣਾ, ਲੱਤਾਂ ਨੂੰ ਤੁਸੀਂ ਇੱਦਾਂ ਰੱਖ ਲੈਣਾ ਅੱਪ, ਔਰ ਜਿਹੜਾ ਪੰਜੇ ਅੱਗੇ ਨੂੰ ਖਿੱਚ ਲੈਣੇ। ਅਗਲੀ ਐਕਸਰਸਾਈਜ਼ ਜਿਹੜੀ ਐਦਾਂ ਲਿਆਉਣਾ, ਦੇਖੋ ਇੱਥੇ ਵੀ ਲਾ ਲੈਣੇ, ਇੱਥੇ ਲਿਆ ਕੇ ਗੋਡੇ ਮੋੜ ਲੈਣੇ, ਪੇਟ ਤੱਕ ਆਉਣੇ ਚਾਹੀਦੇ ਆ ਤੁਹਾਡੇ ਜਿੱਥੋਂ ਤੱਕ ਅੱਗੇ ਤੱਕ ਹੁੰਦੇ ਆ। ਫਿਰ ਇਹਨੂੰ ਸਲੋ ਥੱਲੇ ਲੈ ਕੇ ਆਉਣਾ, ਪੈਰ ਜਮੀ ਤਾਂ ਐ ਨਹੀਂ ਸੁੱਟਣੇ ਹੈਗੇ ਥੱਲੇ, ਇਹ ਇੱਥੇ ਰੱਖਣੇ ਦੇ ਵਿੱਚ ਪੂਰੇ ਦਾ। ਆਹ ਦੇਖੋ ਇੱਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਜਿਹੜੀ ਆਪਣੀ ਚੌਥੀ ਐਕਸਰਸਾਈਜ਼ ਹੈ ਜੀ, ਆਪਣੀ ਚੌਥੀ ਐਕਸਰਸਾਈਜ਼ ਹੈਗੀ ਆ, ਤੁਸੀਂ ਲੱਤਾਂ ਇੱਦਾਂ ਇਕੱਠੀਆਂ ਕਰਕੇ ਤੁਸੀਂ ਨਾ ਇਹਦਾ ਯੂ ਬਣਾਉਣਾ ਇੱਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਇਹਨਾਂ ਨਾਲ ਕੀ ਹੈ ਕਿ ਤੁਹਾਡੀ ਜਿਹੜੀ belly fat ਆ, ਸਾਈਡਾਂ ਤੇ ਚਰਬੀ ਆ, ਇਹਦਾ ਜ਼ੋਰ ਲੱਗੇਗਾ। ਜਿਵੇਂ ਤੁਸੀਂ ਇੱਦਾਂ ਕਰੋਗੇ ਤਾਂ ਇਸ ਸਾਈਡ ਤੇ ਜ਼ੋਰ ਲੱਗੇਗਾ, ਜਦੋਂ ਤੁਸੀਂ ਇੱਧਰ ਕਰੋਗੇ ਤਾਂ ਇਸ ਸਾਈਡ ਦਾ ਜ਼ੋਰ ਲੱਗੇਗਾ। ਇਸ ਕਰਕੇ ਯੂ ਬਣਾਉਣਾ ਇੱਦਾਂ, ਇੱਦਾਂ ਯੂ ਪੂਰਾ, ਠੀਕ ਹੈ ਜੀ। ਇਹ ਆਪਣੇ ਚਾਰ ਐਕਸਰਸਾਈਜ਼, ਜਿਹੜੀ ਪੰਜਵੀਂ ਐਕਸਰਸਾਈਜ਼ ਆ, ਤੁਸੀਂ ਕੀ ਕਰਨਾ, ਪੈਰ ਆ ਜਿਹੜੇ ਇੱਦਾਂ ਜੋੜ ਲੈਣੇ, ਇਕੱਠੇ ਕਰ ਲੈਣੇ ਆ, ਇਹਨੂੰ ਉੱਪਰ ਰੱਖਣਾ ਬਸ ਇੱਦਾਂ ਸਟੇ ਰੱਖਣਾ ਬਿਲਕੁਲ, ਸਾਹ ਛੱਡਦੇ ਰਹਿਣਾ ਹੌਲੀ ਹੌਲੀ। ਇਹ ਤੁਸੀਂ ਪੰਦਰਾਂ ਤੋਂ ਵੀਹ ਸੈਕਿੰਡ ਇੱਦਾਂ ਪਏ ਰਹਿਣਾ, ਤੁਹਾਡੇ ਜਿਹੜਾ ਢਿੱਡ ਆ ਇਹਦਾ ਜ਼ਿਆਦਾ ਜ਼ੋਰ ਲੱਗੇਗਾ।
ਤੁਸੀਂ ਇਹਦੇ ਨਾਲ ਮਤਲਬ ਵੀ ਇੱਦਾਂ ਤੁਸੀਂ ਪਏ ਰਹਿਣਾ। ਜਿਹੜੇ ਮੈਂ ਤੁਹਾਨੂੰ ਪੰਜ ਐਕਸਰਸਾਈਜ਼ ਦੱਸੇ ਨੇ, ਇਹ ਤੁਸੀਂ ਕਰਨੇ ਨੇ। ਇਹ ਜਿਹੜੀ ਐਕਸਰਸਾਈਜ਼ ਮੈਂ ਤੁਹਾਨੂੰ ਦੱਸੇ ਨੇ, ਇਹਦੇ ਵਿੱਚ ਤੁਹਾਡੇ ਸਿਰਫ ਜਿਹੜੀ ਢਿੱਡ ਦੀ ਚਰਬੀ ਆ, ਹਨਾ, ਢਿੱਡ ਦੀ ਤੇ ਚਰਬੀ ਦਾ ਹੀ ਜ਼ਿਆਦਾ ਜ਼ੋਰ ਲੱਗੇਗਾ ਤੇ ਤੁਹਾਡੀ ਜਿਹੜੀ ਢਿੱਡ ਦੀ ਜਿੰਨੀ ਵੀ ਚਰਬੀ ਆ, ਉਹ ਪਿਘਲਣੀ ਸ਼ੁਰੂ ਹੋ ਜਾਏਗੀ। ਜੇ ਆਪਾਂ ਹੁਣ ਗੱਲ ਕਰੀਏ ਵੀ ਇਹ ਐਕਸਰਸਾਈਜ਼ ਤੁਸੀਂ ਕਦੋਂ ਕਰਨੀ ਨੇ, ਇਹ ਐਕਸਰਸਾਈਜ਼ ਤੁਸੀਂ ਸਵੇਰੇ ਖਾਲੀ ਪੇਟ ਕਰਨੀਆਂ ਨੇ ਤਾਂ ਜ਼ਿਆਦਾ ਰਿਜ਼ਲਟ ਮਿਲੇਗਾ। ਅਗਰ ਤੁਸੀਂ ਸ਼ਾਮੀ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਪਰ ਸ਼ਾਮ ਨੂੰ ਉਹਦਾ ਇੰਨਾ ਰਿਜ਼ਲਟ ਨਹੀਂ ਮਿਲਦਾ ਹੈਗਾ। ਅਗਰ ਤੁਸੀਂ ਸਵੇਰੇ ਮਤਲਬ ਬਲੈਕ ਕੌਫੀ ਤੁਸੀਂ ਪੀਤੀ ਥੋੜ੍ਹੀ ਜਿਹੀ ਹੈ ਨਾ ਸਵੇਰੇ ਖਾਲੀ ਪੇਟ, ਤੇ ਉਸ ਤੋਂ ਬਾਅਦ ਤੁਸੀਂ ਇਹ ਵਰਕਆਊਟ ਕਰਨਾ ਸ਼ੁਰੂ ਕਰ ਦਿਓ, ਉਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਪੇਟ ਦੀ ਚਰਬੀ ਆ, ਐਮਟੀ ਸਟੋਮਕ ਕਰੋਗੇ ਤਾਂ ਉਹ ਛੇਤੀ ਪਿਘਲਣੀ ਸ਼ੁਰੂ ਹੋ ਜਾਏਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।